ਲਓ ਜੀ, ਅੱਜ ਮੰਗਾਈ ਆ ਕੰਮ ਦੀ ਚੀਜ਼।
ਕੀ ਮੰਗਾ ਲਿਆ ਰਮਨ?
ਤੁਸੀਂ ਰੋਜ਼ ਹੀ ਕਹਿੰਦੇ ਹੋ ਕੱਚੇ ਰਹਿ ਗਏ, ਕੱਚੇ ਰਹਿ ਗਏ। ਅੱਜ ਕੱਢਦੀ ਆ ਇਹਨਾਂ ਨੂੰ ਮੈਂ, ਅੱਜ ਕਰਾਉਣੀ ਇਹਨਾਂ ਨੂੰ, ਲਵਾਉਣੀ ਆ ਸੇਕ ਮੈਂ।
ਕਾਸ ਨੂੰ ਸੇਕ ਲਵਾਏਂਗੇ ਰਮਨ? ਕੀ ਮੰਗਾ ਲਿਆ ਫਿਰ ਜ਼ਿਆਦਾ ਹੈ?
ਆਜੋ ਆਜੋ, ਦੱਸਦੀ ਹਾਂ ਜੀ, ਆਜੋ। ਲਓ ਜੀ, ਖੋਲੋ ਸਹੀ।
ਇਹ ਚ ਹੈ ਕੀ? ਖੋਲ ਤਾਂ ਮੈਂ ਲੈਣਾ, ਹੈ ਕੀ ਆ?
ਬਸ ਅੱਜ ਸੋਥੋਂ ਹੀ ਕਰਾਉਣਾ ਜੀ ਸਾਰਾ ਕੁਝ। ਬਸ ਖੋਲੋ ਤੇ ਰੱਖੋ ਇਹਨੂੰ ਕੜਾਹੀ 'ਚ ਤੇ ਫੇਰ ਦੱਸਦੀ ਹਾਂ ਵੀ ਕੀ ਚੀਜ਼।
ਆਂਡਾ ਜਿਹਾ ਕੀ ਇਹਦੇ ਚ? ਆਨਲਾਈਨ ਮੰਗਾਇਆ ਇਹ?
ਹਾਂਜੀ ਹਾਂਜੀ,
ਕੀ ਰੈਸਪੀ ਰੂਸਪੀ ਬਣੂਗੀ ਇਹਦੇ ਤੋਂ? ਲਾਲ ਲਾਲ ਆਂਡਾ ਇਹਦੇ ਚ ਤਾਂ।
ਤੁਸੀਂ ਰੱਖੋ ਜੀ ਵਿੱਚ, ਫੇਰ ਦੱਸਦੀ ਹਾਂ ਵੀ ਕੀ ਰੈਸਪੀ ਬਣੂਗੀ ਇਹ ਤੋਂ।
ਇਹਦੇ ਵਿੱਚ ਰੱਖਦੇ ਆ ਕੱਢ ਕੇ।
ਹਾਂਜੀ ਹਾਂਜੀ, ਕੱਢੋ ਬਾਹਰ ਇਹਨੂੰ।
ਇਹਦਾ ਕੈਪਸੂਲ ਵਰਗਾ ਯਾਰ। ਦੇਖੋ ਦੋਸਤੋ ਕੀ ਜੁਗਾੜ ਆ, ਮੈਨੂੰ ਤਾਂ ਕੋਈ ਹਿਸਾਬ ਚ ਨਹੀਂ ਆ ਰਿਹਾ।
ਰੋਜ਼ ਹੀ ਮੈਂ
ਹੈ ਕੀ ਆਈਟਮ ਕੀ ਆ ਇਹ? ਲਓ ਕਰੋ ਜੀ ਚੈੱਕ।
ਤੁਸੀਂ ਬਸ ਇਹਨੂੰ ਮਾੜਾ ਜਿਹਾ ਧੋ ਲੈਂਦੇ ਹਾਂ ਜੀ, ਉਰੇ ਕਰੋ, ਤੇ ਫੇਰ ਆਪਾਂ ਇਹਨੂੰ ਵਿੱਚ ਰੱਖਦੇ ਹਾਂ ਪਾਣੀ 'ਚ ਤੇ ਫੇਰ ਦੇਖੋ ਤੁਸੀਂ ਕੀ ਬਣਦੀ ਹੈ ਚੀਜ਼। ਮੈਂ ਤਾਂ ਹੱਥ ਨਹੀਂ ਲਾਉਣਾ ਤੇ ਆਪ ਹੀ ਕਰਿਓ ਤੁਸੀਂ ਸਾਰਾ ਕੁਝ।
ਆਂਡਿਆਂ ਨੂੰ ਤਾਂ ਮੈਨੂੰ ਪਤਾ ਤੁਸੀਂ ਨਹੀਂ ਹੱਥ ਲਾਉਂਦੇ, ਤੇ ਆਂਡੇ ਫਿਰ ਇਹਨੂੰ ਤਾਂ ਵਿੱਚ ਰੱਖਤਾ ਲੈ।
ਹਾਂਜੀ, ਤੇ ਹੋਰ ਰੋਜ਼ ਹੀ ਲੜਾਈ ਰਹਿੰਦੀ ਸੀ ਜੀ, ਐਂ ਨਹੀਂ ਕੀਤਾ, ਐਂ ਨਹੀਂ ਕੀਤਾ, ਤੇ ਅੱਜ ਮੈਂ ਕਿਹਾ ਸਾਰੇ ਕੰਮ ਹੀ ਮੈਂ ਕਿਹਾ ਨਿਬੇੜਦਾ ਤੇ ਕਰਾਂ ਇਹਨੂੰ, ਤੇ ਚਲੋ ਪਾਣੀ ਪਾਓ ਤੇ ਵਿੱਚ ਰੱਖੋ ਆਪਦੇ ਆਂਡੇ।
ਆਹ ਲਾਲ ਜਿਹਾ ਵਿੱਚ ਧਰਤਾ ਤੇ ਹੁਣ ਪਾ ਲਿਆ ਪਾਣੀ। ਸਿਲੰਡਰ ਛੱਡਦੇ, ਕੋਈ ਰੈਸਪੀ ਬਣੂਗੀ?
ਹਾਂਜੀ ਹਾਂਜੀ ਹਾਂਜੀ, ਗੈਸ ਤਾਂ ਔਨ ਕਰਨੀ ਪਊਗਾ ਜੀ।
ਚੱਲ ਇਹ ਵੀ ਔਨ ਕਰ ਦਿੰਨੇ ਆ। ਲਓ ਮਾਲਕੋ, ਹੁਣ ਇਹ ਤਾਂ ਧਰਤਾ ਤੇ ਪਾ ਦਾ ਵਿੱਚ।
ਹਾਂਜੀ ਹਾਂਜੀ, ਹੁਣ ਤੁਸੀਂ ਜਿੰਨੇ ਪਾਉਣੇ ਆਂਡੇ ਪਾ ਲਓ ਜੀ, ਤੇ ਨੰਬਰ ਉੱਤੇ ਲਿਖੇ ਹੋਏ ਨੇ।
ਆਹ ਨੰਬਰ ਜੇ ਕਿਉਂ ਲਿਖਿਆ ਫਿਰ ਇਹਨਾਂ ਤੇ? ਇਹ ਕਾਸ ਤੋਂ ਲਿਖਿਆ?
ਇਹ ਵੀ ਕੋਈ ਰੀਜ਼ਨ ਹੈ ਜੀ, ਤੇ ਤੁਸੀਂ ਵਿੱਚ ਪਾਓ ਤੇ ਫੇਰ ਦੱਸਦੇ ਆ ਵੀ ਕੀ ਰੀਜ਼ਨ ਹੈ ਜੀ, ਸਾਰਿਆਂ ਤੇ ਲਿਖਿਆ ਹੋਇਆ।
2 ਨੰਬਰ ਪਾਤਾ, 3 ਨੰਬਰ ਪਾਤਾ ਤੇ 4 ਨੰਬਰ ਤੇ 5 ਨੰਬਰ।
ਹਾਂਜੀ
ਇੱਕ ਨੰਬਰ ਉਹ ਆ ਹਨਾ, ਇੱਕ ਨੰਬਰ ਉਹ ਹੋ ਗਿਆ ਲਾਲ ਆਪਣਾ, ਤੇ 5 ਆਂਡੇ ਹੋ ਗਏ ਮਤਲਬ।
ਹਾਂਜੀ, ਇੱਕ ਨੰਬਰ। ਹਾਂਜੀ,
ਤੇ ਉਹ ਲਾਲ ਆਂਡੇ ਦਾ ਕੀ ਮਤਲਬ ਯਾਰ?
ਇਹ ਲਾਲ ਆਂਡੇ ਹੀ ਮਤਲਬ ਦੱਸੂਗਾ ਵੀ ਕੀ ਚੀਜ਼ ਹੈ, ਕਿਵੇਂ ਬਣਦੀ ਹੈ, ਕੀ ਇਹਦਾ ਨਤੀਜਾ ਨਿਕਲਦਾ। ਜਿਹੜੀ ਗੈਸ ਦੀ ਵੇਸਟੇਜ ਆ ਉਹ ਤੋਂ ਵੀ ਬਚ ਜਾਂਗੇ, ਟਾਈਮ ਵੀ ਆਪਣਾ ਹੋਊਗਾ, ਬਾਰ-ਬਾਰ ਚੱਕ ਲਓ ਧਰ ਲਓ ਵੀ ਸਾਰਾ ਕੁਝ ਮਤਲਬ ਇਸ ਉਹਦੇ 'ਚ ਹੈ ਜੀ, ਟਾਈਮਰ 'ਚ। ਬਹੁਤ ਵਧੀਆ ਚੀਜ਼ ਹੈ। ਤੇ ਚਲੋ ਇਹਨੂੰ ਉਬਲ ਲੈਣ ਦਿਓ ਤੇ ਫੇਰ ਦਿਖਾਉਂਦੇ ਆ ਜੀ।
ਠੀਕ ਹੈ ਜੀ, ਹੁਣ ਚਲੋ ਢੱਕ ਦੀ ਕਿ ਨਾ ਉਬਲ ਲੈਣ ਦੇਗੇ ਇਹਨੂੰ। ਤੇ ਮਤਲਬ ਇਹ ਕੋਈ ਰੈਸਪੀ ਬਣਾਊ ਕਿ ਕੀ ਜੁਗਾੜ ਆ?
ਨਹੀਂ ਨਹੀਂ ਜੀ, ਰੈਸਪੀ ਤਾਂ ਨਹੀਂ ਬਣਦੀ ਕੋਈ। ਹੁਣ ਜਿਵੇਂ ਆਪਾਂ ਕਈ ਵਾਰ ਵੀ ਆਂਡੇ ਨੂੰ ਉਬਾਲਣ ਲੱਗੇ ਨੇ, ਕਈ ਵਾਰ ਜਾਂ ਤਾਂ ਉਹ ਮਤਲਬ ਵੀ ਕੱਚੀ ਰਹਿ ਜਾਂਦੇ ਆ, ਜਿਵੇਂ ਜਾਂ ਉੱਪਰੋਂ ਕਈ ਵਾਰ ਵਿੱਚੋਂ ਪੱਕ ਵੀ ਜਾਂਦੇ ਆ, ਪਰ ਥੋੜ੍ਹੇ ਮੋਟੇ ਜਿਹੇ ਮਤਲਬ ਵੀ ਹੁੰਦੇ ਨੇ ਕਿ ਵੀ ਆਪਾਂ ਹੋਰ ਸੇਕ ਲਵਾਉਣਾ ਹੁੰਦਾ, ਉੱਪਰੋਂ ਸਿੱਲ ਹੀ ਨਹੀਂ ਆਉਂਦੇ, ਜਿਹੜਾ ਉੱਪਰੋਂ ਉਹਦੇ ਛਿਲਕਾ ਜਿਹਾ ਹੁੰਦਾ ਉਹ ਵੀ ਵਿੱਚੇ ਰਹਿ ਜਾਂਦਾ ਗਾ।
ਹੂੰ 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 ਅੱਛਾ।
ਪਰ ਇਹ ਚੀਜ਼ ਇਹੋ ਜਿਹੀ ਆ ਵੀ ਮਤਲਬ ਜਿਹੜੇ ਆਂਡੇ ਉਹ ਪਰਫੈਕਟ ਮਤਲਬ ਵੀ ਉਬਲ ਗਏ, ਵਧੀਆ ਬਣ ਗਏ, ਉਹ ਚੀਜ਼ ਦੱਸਦੇ ਆ ਜੀ।
ਤੇ ਫਿਰ ਰਮਣੇ ਇਹ ਤਾਂ ਆਂਡੇ ਪੱਕੇ ਉਬਲੇ ਦੱਸੂਗਾ, ਤੇ ਐਂ ਕਿਵੇਂ ਕਈ ਵਾਰੀ ਹੁਣ ਬੰਦੇ ਨੇ ਆਂਡਾ ਉਬਾਲਣਾ ਹੀ ਅੱਧਾ ਹੁੰਦਾ, ਹਾਫ ਬੋਇਲ ਕਰਨਾ ਹੁੰਦਾ ਗਾ ਜਾਂ।
ਹਾਂਜੀ ਹਾਂਜੀ, ਆਹ ਦੇਖੋ ਜੀ, ਇਹ ਤੇ ਲਿਖਿਆ ਹੋਇਆ ਹੈਗਾ, ਜੇ ਆਪਾਂ ਹਾਫ ਉਬਾਲਣਾ ਤਾਂ ਮੀਡੀਅਮ ਲਿਖਿਆ ਹੋਇਆ ਹੈਗਾ, ਜੇ ਬਿਲਕੁਲ ਹੀ ਮਤਲਬ ਆਪਾਂ ਚੰਗੀ ਤਰ੍ਹਾਂ ਉਬਾਲਣਾ ਤਾਂ ਉਹ ਤੇ ਬਿਲਕੁਲ ਮਤਲਬ ਸੌਫਟ ਲਿਖਿਆ ਹੋਇਆ ਜੀ।
ਹੂੰ ਹੂੰ ਹੂੰ
ਤੇ ਇੱਕ ਆਹ ਚੀਜ਼ ਹੈ ਜਿਹੜੀ ਉਹ ਹਾਰਡ ਹੈ, ਉਹ ਵੀ ਲਿਖੀ ਹੋਈ ਹੈ।
ਹੂੰ ਮਤਲਬ ਜੇ ਪੂਰਾ ਆਪਾਂ ਉਬਾਲਣਾ ਗਾ ਤਾਂ ਉਹ ਹਾਰਡ।
ਹਾਰਡ ਹੋ ਜਾਊਗਾ ਜੀ, ਸੌਫਟ, ਮੀਡੀਅਮ ਮਤਲਬ।
ਠੀਕ ਹੈ। ਇਹ ਰੰਗ ਰੁੰਗ ਚੇਂਜ ਕਰੂਗਾ ਕਿ ਕੋਈ?
ਹਾਂਜੀ ਹਾਂਜੀ, ਕਲਰ ਚੇਂਜ ਕਰੂਗਾ ਤੇ ਚਲੋ ਦੇਖਦੇ ਹਾਂ ਜੀ ਕੀ ਮਤਲਬ।
ਚਲੋ ਦੋਸਤੋ, ਵੀਡੀਓ ਨਾਲ ਜੁੜੇ ਰਹੋ, ਦੇਖਦੇ ਹਾਂ ਕੀ ਸੱਪ ਨਿਕਲਦਾ, ਤੇ ਆਂਡੇ ਵੀ ਆਪਾਂ ਦੇਖਾਂਗੇ ਛਿੱਲ ਕੇ ਖੋਲ ਕੇ ਵੀ ਕਿਵੇਂ ਸਹੀ ਦੱਸਦਾ ਕਿ ਕਿਵੇਂ ਕੀ ਸਿਸਟਮ ਆ ਹਨਾ।
ਹਾਂਜੀ ਹਾਂਜੀ,
ਰਮਣੇ ਨੇ ਮੰਗਾਇਆ ਪੁਰਜਾ ਤੇ ਦੇਖਦੇ ਹਾਂ ਕਿਵੇਂ ਕੰਮ ਕਰਦਾ।
ਹੁਣ ਜਿਵੇਂ ਆਂਡੇ ਖਾਣ ਦੇ ਸ਼ੌਕੀਨ ਹੁੰਦੇ ਆ ਜੀ, ਕਈ ਵਾਰ ਹੁਣ ਐਵੇਂ ਹੁੰਦਾ ਵੀ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਉਬਲ ਗਏ ਕਿ ਨਾ, ਵੈਸੇ ਤਾਂ ਮਤਲਬ ਪਤਾ ਲੱਗ ਹੀ ਜਾਂਦਾ ਹੈਗਾ, ਪਰ ਇਹ ਬਹੁਤ ਵਧੀਆ ਚੀਜ਼ ਹੈ, ਕੋਈ ਜ਼ਿਆਦਾ ਮਹਿੰਗੀ ਵੀ ਨਹੀਂ ਹੈਗੀ ਗੀ।
ਹੂੰ ਹਾਂਜੀ, ਤੇ ਆਂਡੇ ਦੋਸਤੋ ਵੈਸੇ ਮੈਂ ਵੀ ਖਾਂਦਾ ਨਹੀਂ ਸੀ ਪਹਿਲਾਂ, ਪਰ ਮੈਨੂੰ ਐਕਸੀਡੈਂਟ ਵੇਲੇ ਕਿਉਂਕਿ ਲੋੜ ਸੀਗੀ ਹਨਾ, ਤੇ ਐਕਸੀਡੈਂਟ ਵੇਲੇ ਮੈਂ ਵੀ ਖਾਣ ਲੱਗ ਗਿਆ ਥੋੜ੍ਹੇ ਜਿਹੇ।
ਹਾਂਜੀ।
ਫਿਰ ਠੰਡ 'ਚ ਜਾ ਕੇ ਲੱਤ ਦਰਦ ਕਰਨ ਲੱਗ ਜਾਂਦੀ ਹੈ ਤਾਂ ਮੈਂ ਕਦੇ ਕਦਾਈ ਖਾ ਲੈਂਦਾ ਗਾ, ਤੇ ਉਹਦਾ ਕਰਕੇ ਤੇ ਫਿਰ ਇਹ ਚਲੋ ਮੈਂ ਕਿਹਾ ਦੇਖਦੇ ਹਾਂ ਆਪਾਂ ਜੁਗਾੜ। ਰਮਨ ਕਹਿੰਦੀ ਰੋਜ਼ ਰੋਜ਼ ਕਹਿੰਦੀ ਸਿਆਪਾ ਰਹਿੰਦਾ ਤੇਰਾ ਆਂਡਿਆਂ ਦਾ, ਤੇ ਕਹਿੰਦੀ ਪੱਕਾ ਹੱਲ ਕਰਕੇ ਦੇਣਾ, ਕਿਉਂ ਫਿਰ ਮੈਂ ਚੀਕਾਂ ਮਾਰਦਾ ਰਹਿੰਦਾ ਸੀਗਾ ਵੀ ਆਹ ਯਾਰ ਉਬਲੇ ਨਹੀਂ ਯਾਰ, ਆਹ ਕੱਚੇ ਰਹਿ ਗਏ ਯਾਰ, ਐਂ ਹੋ ਗਿਆ ਹਨਾ।
ਕੱਚਾ। ਹਾਂਜੀ, ਉੱਪਰ ਉਹਦੇ ਇੱਕ ਪਤਲਾ ਜਿਹਾ ਹੁੰਦਾ ਗਾ ਵੀ ਜਿਵੇਂ ਕਾਗਜ਼ ਜਿਹੇ ਵਾਂਗੂ ਉੱਪਰ ਛਿਲਕਾ, ਉਹ ਵੀ ਲਾਹੁਣਾ ਜ਼ਰੂਰੀ ਹੁੰਦਾ ਗਾ। ਤੇ ਹੁਣ ਇਹ ਪਰਫੈਕਟ ਮਤਲਬ ਚੰਗੀ ਤਰ੍ਹਾਂ ਉਬਲ ਜਾਣ।
ਉਹ ਫਿਰ ਜੇ ਕੱਚੇ ਕੁੱਚੇ ਰਹਿ ਜਾਣ ਉਹ ਛਿਲਕਾ ਜਿਹਾ ਵੀ ਨਹੀਂ ਸਮਾਰ ਕੇ ਲੈਂਦਾ।
ਲਹਿੰਦਾ ਨਹੀਂ ਜੀ। ਚਲੋ ਜੀ, ਉਬਲਣੇ ਸਟਾਰਟ ਹੋ ਗਏ ਤੇ ਉਹ ਆਂਡਾ ਵੀ ਆਪਾਂ ਨੂੰ ਦੱਸੂਗਾ ਨਾਲ ਦੀ ਨਾਲ ਵੀ ਇਹ ਹਾਫ ਉਬਲ ਗਿਆ, ਪੂਰਾ ਉਬਲ ਗਿਆ।
ਰੰਗ ਰੁੰਗ ਬਦਲਣ ਲੱਗਿਆ।
ਨਹੀਂ ਨਹੀਂ ਜੀ, ਹਜੇ ਤਾਂ ਪਾਣੀ ਗਰਮ ਹੀ ਹੋਣਾ ਸਟਾਰਟ ਹੋਇਆ ਹੈਗਾ, ਹੌਲੀ ਹੌਲੀ ਚੇਂਜ ਹੋਊਗਾ ਤੇ ਫੇਰ ਦਿਖਾਉਂਦੇ ਹਾਂ।
ਚਲੋ ਦੇਖਦੇ ਹਾਂ ਦੋਸਤੋ ਅੱਗੇ ਕੀ ਬਣਦਾ, ਕਿਰਾ ਉਬਲਣਗੇ ਇਹਨੂੰ ਮਾੜਾ ਮੋਟਾ। ਰਮਣੇ ਓਏ, ਮੈਨੂੰ ਲੱਗਦਾ ਥੋੜਾ ਜਿਹਾ ਬਦਲਿਆ ਰੰਗ ਯਾਰ, ਹੋ ਦੇਖ ਸਾਈਡਾਂ ਤੋਂ ਜਮਾ ਅੰਡੇ ਨਾਲ ਦਾ ਹੋ ਗਿਆ।
ਹਾਂਜੀ ਹਾਂਜੀ। ਹਾਂਜੀ, ਹੋ ਗਿਆ ਨਾ ਕਲਰ ਚੇਂਜ। ਹੁਣ ਮਤਲਬ ਜਿਉਂ ਜਿਉਂ ਇਹ ਵਿੱਚ ਇਕੱਠਾ ਹੁੰਦਾ ਜਾਂ ਜਿਹੜੀ ਆ ਰੈੱਡ ਲਾਈਟ ਆ, ਮਤਲਬ ਜਿਵੇਂ ਸੌਫਟ ਤੇ ਆ ਗਈ, ਉਦੋਂ ਥੋੜਾ ਜਿਹਾ ਮਤਲਬ ਨਰਮ ਜੇ ਹੋ ਜਾਊਗਾ, ਫਿਰ ਮੀਡੀਅਮ ਤੇ ਆ ਜਾਊਗਾ, ਮਤਲਬ ਵੀ ਪੱਕਣਾ ਸਟਾਰਟ ਹੋ ਜਾਊਗਾ, ਸੌਫਟ, ਮੀਡੀਅਮ ਤੇ ਫਿਰ ਹਾਰਡ, ਮਤਲਬ ਜਦੋਂ ਜਮਾਂ ਫੁੱਲ ਦਾ ਹੋ ਗਿਆ।
ਕਲਰ ਦਾ ਚੇਂਜ ਹੋਣ ਲੱਗ ਗਿਆ। ਹਾਂਜੀ। ਹਾਂਜੀ
ਤੇ ਮਤਲਬ ਐਵੇਂ ਦੱਸਦਾ ਵੀ ਹੁਣ ਚੰਗੀ ਤਰ੍ਹਾਂ ਇਹ ਉਬਲ ਚੁੱਕੇ ਨੇ। ਸੋ ਬਹੁਤ ਵਧੀਆ ਚੀਜ਼ ਹੈ ਇਹ, ਨਾਲੇ ਕੋਈ ਜ਼ਿਆਦਾ ਪੈਸੇ ਮਤਲਬ ਮਹਿੰਗੀ ਵੀ ਨਹੀਂ ਹੈਗੀ।
ਹਾਂਜੀ। ਚਲੋ ਆਪਾਂ ਨੂੰ ਕਿਰਾ ਇੱਕੋ ਵਾਰੀ ਲਾਈਨ ਤੇ ਆ ਜਾਂਦੇ, ਸੌਫਟ ਵਾਲੀ ਲਾਈਨ ਤੇ, ਫਿਰ ਆਪਾਂ ਪਹਿਲਾ ਅੰਡਾ ਜਿਹੜਾ 2 ਨੰਬਰ ਅੰਡਾ ਉਹਨੂੰ ਕੱਢ ਕੇ ਦੇਖਾਂਗੇ, ਕਿਉਂਕਿ ਉਹ ਦੇਖੋ ਦੋਸਤੋ ਜੇ ਤੁਹਾਨੂੰ ਕੈਮਰੇ 'ਚ ਦਿਖਦਾ ਹੋਵੇ ਤਾਂ ਮੈਂ ਤੁਹਾਨੂੰ ਦਿਖਾ ਦਿੰਦਾ, ਤੇ ਮਤਲਬ ਥੋੜਾ ਥੋੜਾ ਸਾਈਡਾਂ ਤੋਂ ਉਹ ਆਂਡੇ ਵਰਗਾ ਕਲਰ ਹੋ ਗਿਆ ਉਹਦਾ, ਪੀਲਾ ਹੋ ਗਿਆ ਉਹ ਸਾਈਡਾਂ ਤੋਂ।
ਹਾਂਜੀ ਹਾਂਜੀ, ਨਹੀਂ ਚਮਚ ਨਾਲ ਕੱਢ ਕੇ ਦਿਖਾ ਦਾਂਗੇ ਜੀ, ਬਾਹਰ ਕੱਢ ਲਾਂਗੇ ਥੋੜਾ ਜਿਹਾ।
ਹਾਂਜੀ, ਚਮਚੇ ਨਾਲ ਕੱਢ ਕੇ ਦਿਖਾ ਦਾਂਗੇ। ਚਲੋ ਦੋਸਤੋ ਪ੍ਰੋਪਰ ਉਹਨੂੰ ਲਾਈਨ ਤੇ ਆ ਜਾਣਗੇ। ਤੇ ਆਹ ਰਮਨ ਆਪਾਂ ਦਿੰਦੇ ਨਹੀਂ ਹੁਣ, ਖੜ ਜਾ, ਇਹਨੂੰ ਸਾਈਡ ਤੇ ਰੱਖਦੇ ਹਾਂ। ਇਹਦਾ ਵਿੱਚ ਭੱਜਾ ਫਿਰਦਾ ਆਂਡਿਆਂ ਵਾਂਗੂ ਹੀ ਰਮਣ ਯਾਰ ਹਨਾ।
ਹਾਂਜੀ
ਲੈ ਰਮਣੇ ਉਹ ਲਾਈਨ ਤੱਕ ਆ ਗਿਆ, ਤੇ ਹੁਣ ਕੱਢ ਕੇ ਆਂਡੇ ਬਾਹਰ, ਨਾਲੇ ਤਾਂ ਆਪਣੇ ਦੋਸਤਾਂ ਨੂੰ ਆਪਾਂ ਆਹ ਵੀ ਦਿਖਾ ਦਈਏ। ਆਹ ਦੇਖੋ ਦੋਸਤੋ, ਮਤਲਬ ਉਹ ਜਿਹੜੀ ਪਹਿਲੀ ਨੰਬਰ ਵਾਲੀ ਲਾਈਨ ਆ ਉਹਦੇ ਤੱਕ ਆ ਜਿਹੜਾ ਆਪਣਾ ਵੀ ਆਂਡਾ ਜਿਹੜਾ ਸੌਫਟ ਤੱਕ ਆ ਉਹ ਆਪਣਾ ਬਣ ਗਿਆ, ਤਿਆਰ ਹੋ ਗਿਆ। ਤੇ ਹੁਣ ਆਪਾਂ 2 ਨੰਬਰ ਆਂਡਾ ਕੱਢ ਲਈਏ ਰਮਣੇ ਹਨਾ।
ਹਾਂਜੀ।
ਓਹੋ, ਆਂਡੇ ਦੀ ਪਛਾਣ ਹੀ ਨਹੀਂ ਰਹੀ, ਨੰਬਰ ਹੀ ਲੈ ਗਏ ਉਹਨਾਂ ਦੇ ਤਾਂ।
ਕੱਢ ਲਓ ਜੀ। <laughs> ਚਲੋ ਕੋਈ ਮਰਜ਼ੀ ਕੱਢ ਲਓ ਜੀ।
ਚੱਲ ਕੋਈ ਵੀ ਕੱਢ ਲਈਏ, ਆਪਾਂ ਇੱਕ ਆਂਡਾ ਕੱਢ ਲੈਂਦੇ ਆ।
ਹਾਂਜੀ ਹਾਂਜੀ।
ਤੇ ਇਹ ਆਂਡਾ ਦੋਸਤੋ ਮਤਲਬ ਸੌਫਟ ਬੋਲਿਆ ਆਪਾਂ, ਤੇ ਇਹ ਤੋਂ ਬਾਅਦ ਆਪਾਂ ਅਗਲੇ ਦੇਖਾਂਗੇ, ਕਿਉਂਕਿ ਪਹਿਲੀ ਲਾਈਨ ਤੇ, ਹਾਂ ਪਹਿਲੀ ਲਾਈਨ ਤੇ ਜਿਹੜਾ ਆਪਾਂ ਪਹਿਲਾ ਅੰਡਾ ਉਹ ਕੱਢ ਲਿਆ।
ਮੀਡੀਅਮ, ਹਾਂਜੀ।
ਇਹ ਅਗਲਾ ਅੰਡਾ ਜਿਹੜਾ ਨਾਲੇ ਦਾ ਇਹ ਠੰਡਾ ਹੋ ਜਾਊਗਾ, ਅਗਲਾ ਅੰਡਾ ਆਪਾਂ ਮੀਡੀਅਮ ਤੇ ਕੱਢਾਂਗੇ। ਲੈ ਰਮਣੇ ਹੁਣ ਦੂਜੀ ਲਾਈਨ ਤੇ ਆ ਗਿਆ, ਮਤਲਬ ਸੌਫਟ ਵਾਲੀ ਲਾਈਨ ਤੇ ਆ ਗਿਆ, ਆ ਮੀਡੀਅਮ ਵਾਲੀ ਤੇ।
ਹਾਂਜੀ
ਤੇ ਇੱਕ ਤਾਂ ਆਪਣਾ ਆਹ ਵੀ ਮੁੱਦਾ ਹੋ ਜਾਂਦਾ ਦੋਸਤੋ। ਤੇ ਆਹ ਦੇਖੋ ਦੋਸਤੋ ਮੀਡੀਅਮ ਵਾਲੀ ਲਾਈਨ ਤੇ ਆ ਗਿਆ ਮਤਲਬ, ਤੇ ਇੱਕ ਅੰਡਾ ਆਪਾਂ ਹੁਣ ਮੀਡੀਅਮ ਵਾਲਾ ਵੀ ਬਾਹਰ ਕੱਢ ਦਿੰਨੇ ਆ।
ਹਾਂਜੀ। ਇਧਰਲੇ ਬਾਹਰਲੀ ਸਾਈਡ ਹੀ ਰੱਖ ਲਓ ਜੀ।
ਇੱਕ ਆ ਉਦੋਂ ਬਾਅਦ ਰਮਣ ਇੱਕ ਪੂਰਾ ਪੱਕਿਆ ਹੋਇਆ ਨਿਕਲ ਜੂਗਾ। ਇਹ ਹਾਫ ਬੋਇਲ ਆ ਗਿਆ ਦੋਸਤੋ, ਜਿਹੜਾ ਆਪਾਂ ਅੱਧ ਕੱਚਾ ਅੰਡਾ ਖਾਂਦੇ ਹੁੰਦੇ ਆ ਉਹ ਆ ਗਿਆ। ਹੁਣ ਇਹ ਤੋਂ ਬਾਅਦ ਆਪਾਂ ਫੁੱਲ ਬੋਇਲ ਕਰਕੇ ਜਮਾਂ ਜਦੋਂ ਉਹ ਵਾਈਟ ਹੋ ਗਿਆ ਉਦੋਂ ਆਂਡੇ ਕੱਢਾਂਗੇ। ਦੋਨੇ ਆਂਡੇ ਜਿਹੜੇ ਜਦੋਂ ਜਮਾਂ ਫੁੱਲ ਬੋਇਲ ਹੋ ਗਿਆ ਉਦੋਂ ਕੱਢਾਂਗੇ। ਤੇ ਦੇਣੇ ਫਿਰ
ਹਾਂਜੀ, ਨਾਲੇ ਤਾਂ ਐਵੇਂ ਮਤਲਬ ਵੀ ਗੈਸ ਦੀ ਬਚਤ ਹੁੰਦੀ ਹੈ, ਕੋਈ ਵੀ ਮਤਲਬ ਆਪਾਂ ਚੀਜ਼ ਬਿਜਲੀ ਵਾਲੀ ਚੀਜ਼ ਤੇ ਕੁਛ ਤੇ ਬਣਾਉਂਦੇ ਹਾਂ, ਮਤਲਬ ਵੀ ਟਾਈਮ ਦੀ ਵੇਸਟੇਜ ਨਹੀਂ ਹੁੰਦੀ, ਵੀ ਆਪਣਾ ਇਹ ਨਹੀਂ ਪਤਾ ਲੱਗਦਾ ਵੀ ਉਬਲ ਗਏ ਕਿ ਨਹੀਂ ਉਬਲ ਗਏ। ਸੋ
ਦੇਣੇ ਆ ਕਿੰਨਾ ਕੁ ਕੰਮ ਕਰਦੀ ਆ ਇਹ ਜਿਹੜੀ ਗੈਜਟ ਆ ਜਿਹੜਾ, ਕਿੰਨਾ ਕੁ ਕੰਮ ਕਰਦਾ। ਤੇ ਰਮਨ ਨੇ ਮੰਗਾਇਆ ਤੇ ਦੇਖਦੇ ਆ ਕਿੰਨਾ ਕੁ ਕੰਮ ਚ ਆਊਗਾ ਹਨਾ।
ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਵੈਸੇ ਤਾਂ 100% ਸਹੀ ਹੋਊਗਾ।
ਹਾਂਜੀ, ਕਈ ਵਾਰ ਚੀਜ਼ਾਂ ਗਲਤ ਵੀ ਨਿਕਲ ਜਾਂਦੀਆਂ ਨੇ।
ਹਾਂਜੀ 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 ਬਸ ਥੋੜਾ ਜਿਹਾ ਰਹਿ ਗਿਆ ਦੋਸਤੋ, ਹੁਣ ਤਾਂ ਲੈ ਲਿਆ ਨੇੜੇ ਕੰਮ ਆ, ਦੇਖੋ ਥੋੜਾ ਜਿਹਾ ਰਹਿ ਗਿਆ।
ਚਲੋ ਦੇਖਦੇ ਹਾਂ ਜੀ ਫਿਰ।
ਲੈ ਰਮਣੇ, ਬਿਲਕੁਲ ਵਾਈਟ ਹੋ ਗਿਆ ਤੇ ਹੁਣ ਆਪਾਂ ਕੱਢ ਕੇ ਪਹਿਲਾਂ ਆਪਾਂ ਇਹਨੂੰ ਕੱਢ ਦਈਏ ਹਨਾ। ਦੇਖੋ ਦੋਸਤੋ, ਜਮਾ ਚਿੱਟਾ ਹੋ ਗਿਆ ਹੁਣ ਸਾਰਾ, ਤੇ ਇਹਦਾ ਮਤਲਬ ਆ ਜਿਹੜੇ ਆਪਣੇ ਆਂਡੇ ਆ ਉਹ ਪੂਰੇ ਉਬਲ ਗਏ, ਤੇ ਇਹਨਾਂ ਨੂੰ ਆਪਾਂ ਅਲੱਗ ਖਾਨੇ 'ਚ ਕੱਢ ਕੇ ਰੱਖ ਦਿੰਨੇ ਆ।
ਹਾਂਜੀ। ਹਾਂਜੀ, ਇੱਧਰ ਕਰ ਲਓ ਜੀ, ਗੈਸ ਬੰਦ।
ਤੇ ਬਿਲਕੁਲ ਆਪਣੇ ਜਿਹੜੇ ਆਂਡੇ ਆ ਤਿਆਰ ਹੋ ਗਏ, ਗੈਸ ਆਪਾਂ ਕਰ ਦਈਏ ਬੰਦ। ਤੇ ਇਹ ਤੋਂ ਬਾਅਦ ਆਪਾਂ ਦਿਖਾਉਣੇ ਆ ਤੁਹਾਨੂੰ ਆਂਡੇ ਛਿੱਲ ਕੇ ਵੀ ਕਿੰਨਾ ਕੁ ਆਂਡਾ ਜਿਹੜਾ ਪੱਕ ਗਿਆ, ਕਿੰਨਾ ਕੁ ਕੱਚਾ, ਕਿਉਂਕਿ ਆਪਾਂ ਬਾਰੀ ਲੋਟ ਰੱਖ ਲਏ ਉਹ।
ਹਾਂਜੀ।
ਜਿਹੜਾ ਆਪਾਂ ਜਮਾਂ ਬਿਲਕੁਲ ਸੌਫਟ ਉਬਾਲਿਆ ਸੀਗਾ ਉਹ ਵੀ ਅੱਡ ਪਿਆ, ਤੇ ਜਿਹੜਾ ਮੀਡੀਅਮ ਉਬਾਲਿਆ ਸੀ ਉਹ ਵੀ ਅੱਡ ਪਿਆ, ਤੇ ਜਿਹੜਾ ਜਮਾਂ ਆਪਾਂ ਪੂਰਾ ਉਬਾਲਿਆ ਗਾ ਉਹ ਅੱਡ ਪਿਆ।
ਬਸ ਹਾਂਜੀ। ਉਬਾਲੇ।
ਤੇ ਆਜੋ ਹੁਣ ਫਿਰ ਦੇਖਦੇ ਹਾਂ ਕਿਹੜਾ ਕਿੰਨਾ ਕੁ ਪੱਕਿਆ।
ਹਾਂਜੀ ਹਾਂਜੀ।
ਲੈ ਰਮਨ, ਹੁਣ ਛਿੱਲ ਗਏ, ਤੇ ਆਹ ਅੰਡਾ ਦੋਸਤੋ ਆਪਣਾ ਸੀਗਾ ਸੌਫਟ ਵਾਲਾ ਬਿਲਕੁਲ, ਤੇ ਆਹ ਸੀ ਮੀਡੀਅਮ ਵਾਲਾ, ਤੇ ਆਹ ਸੀ ਹਾਰਡ ਵਾਲਾ, ਤੇ ਆਹ ਆਪਣਾ ਵਾਈਟ ਹੋ ਗਿਆ। ਇਹ ਜਿਵੇਂ ਜਿਵੇਂ ਠਰ ਜੂਗਾ ਦੋਸਤੋ, ਠੰਡਾ ਹੋਈ ਜਾਊਗਾ, ਉਵੇਂ ਉਵੇਂ ਇਹ ਦੁਬਾਰੇ ਤੋਂ ਰੈੱਡ ਹੋ ਜਾਊਗਾ ਹੈ।
ਹਾਂਜੀ, ਇਹ ਦੋਨੇ ਹਾਰਡ ਵਾਲੇ ਆ।
ਤੇ ਹੁਣ ਆਪਾਂ ਛਿੱਲ ਕੇ ਦੇਖਦੇ ਹਾਂ ਦੋਸਤੋ। ਇਹ ਤਾਂ ਮੈਨੂੰ ਲੱਗਦਾ ਰਮਣ ਯਾਰ ਜਮਾਂ ਹੀ ਕੱਚਾ ਪਿਆ ਹੋਇਆ, ਨਹੀਂ ਪੱਕ ਗਿਆ ਓਏ।
ਹਮ,
ਕਿਉਂਕਿ ਕੁਛ ਜਿਹੜੇ ਮਤਲਬ ਦੋਸਤੋ ਕੁਛ ਲੋਕ ਹੁੰਦੇ ਜਿਹੜੇ ਉਹ ਬਿਲਕੁਲ ਵੀ ਅੱਧ ਕੱਚਾ ਜਿਹਾ ਪਸੰਦ ਕਰਦੇ ਆ, ਵੀ ਅੱਧਾ ਪੱਕਿਆ ਹੋਵੇ ਅੰਡਾ, ਤੇ ਜਿਹੜਾ ਵਿਚਲਾ ਯੈਲੋ ਜਿਹਾ ਭਾਗ ਹੁੰਦਾ ਉਹ ਆ ਜਿਹੜਾ ਸੌਫਟ ਪਿਆ ਹੋਵੇ। ਤੇ ਹੁਣ ਚਲੋ ਛਿੱਲਣਗੇ ਜੀ ਸਾਰੇ ਅੰਡੇ ਬਾਰੀ ਲੋਟ, ਫਿਰ ਤੁਹਾਨੂੰ ਦਿਖਾਉਣੇ ਆ।
ਠੀਕ ਹੈ। ਮਤਲਬ ਕਈ ਵਾਰ ਤਾਂ ਅੱਧ ਕੱਚੀ ਰਹਿ ਜਾਂਦੇ, ਕਈ ਵਾਰ ਜ਼ਿਆਦਾ ਹੀ ਉਬਲ ਜਾਂਦੇ, ਉਦੋਂ ਫਿਰ ਗੈਸ।
ਵੀ ਮਤਲਬ ਸਹੀ ਮਾਤਰਾ 'ਚ ਪੱਕਿਆ ਹੋਣਾ ਚਾਹੀਦਾ।
ਸਹੀ ਮਾਤਰਾ 'ਚ ਜੀ, ਹਾਂਜੀ ਹਾਂਜੀ।
ਲਓ ਜੀ, ਇਹ ਆ ਗਿਆ ਫੁੱਲ ਬੋਇਲ, ਤੇ ਆਪਾਂ ਹੁਣ ਇਹਨਾਂ ਨੂੰ ਚੀਰ ਕੇ ਵੀ ਵੇਖਾਂਗੇ। ਆਹ ਹਾਫ ਬੋਇਲ, ਆਹ ਫੁੱਲ ਬੋਇਲ, ਉਹ ਸੌਫਟ ਹੋ ਗਿਆ। ਚਲੋ ਆਹ ਆਪਾਂ ਫੇਰ ਛਿੱਲ ਲਾਂਗੇ ਰਮਨ, ਪਹਿਲਾਂ ਆਪਾਂ ਆਹ ਦੋਸਤਾਂ ਨੂੰ ਕੱਟ ਕੇ ਦਿਖਾ ਦਈਏ।
ਵਿੱਚੋਂ ਹੀ ਮੈਨੂੰ ਲੱਗਦਾ ਕਲਰ ਕਲਰ ਹੀ ਚੇਂਜ ਹੋ ਜਾਂਦਾ ਜੀ ਵਿੱਚੋਂ।
ਹਾਂਜੀ, ਲਓ ਜੀ ਕਰ ਦਿਓ।
ਆ ਲਓ ਜੀ।
ਤੇ ਆਜੋ ਦੋਸਤੋ, ਹੁਣ ਆਪਾਂ ਕੱਟ ਕੇ ਦੇਖਦੇ ਆਂ ਵੀ ਕਿਹੜਾ ਕਿੰਨਾ ਕੁ ਪੱਕਿਆ, ਕਿਹੜਾ ਕਿੰਨਾ ਕੁ ਪੱਕਿਆ। ਤੇ ਆਹ ਜਮਾਂ ਬਿਲਕੁਲ ਸੌਫਟ ਵਾਲਾ, ਇਹ ਦੇਖੀਏ ਆਪਾਂ ਤਾਂ ਆਹ ਦੇਖੋ ਜੀ, ਇਹ ਵਿੱਚੋਂ ਮਤਲਬ ਕੱਚਾ ਪਿਆ ਥੋੜਾ ਜਿਹਾ, ਇਹ ਸੌਫਟ ਹੀ ਸੀਗਾ, ਜਾਣੀ ਕਿ ਸਹੀ ਪਕਾਇਆ ਰਮਨ, ਇਹਨੇ ਸਹੀ ਦੱਸਿਆ ਬਿਲਕੁਲ ਵੀ ਇਹ ਸੌਫਟ ਆ ਹਨਾ।
ਹਾਂਜੀ। ਠੀਕ ਹੈ ਜੀ।
ਆਹ ਆ ਗਿਆ ਜੀ ਹਾਫ ਬੋਇਲ। ਹੁਣ ਆਪਾਂ ਹਾਫ ਵਾਲੇ ਨੂੰ ਕੱਟ ਕੇ ਦੇਖਦੇ ਹਾਂ। ਤੇ ਨਹੀਂ ਨਹੀਂ, ਮਿਕਸ ਨਹੀਂ ਹੋਇਆ ਰਮਨ।
ਮਿਕਸ ਤਾਂ ਨਹੀਂ ਹੋ ਗਏ ਜੀ?
ਇਹ ਆ ਗਿਆ ਜੀ ਹਾਫ ਵਾਲਾ। ਆਹ ਦੇਖੋ ਦੋਸਤੋ, ਇਹ ਵਿੱਚੋਂ ਥੋੜਾ ਜਿਹਾ ਮਤਲਬ ਅੱਧ ਕੱਚਾ ਜਿਹਾ ਜਾਣੀ ਕਿ ਇਹ ਵੀ ਠੀਕ ਆ, ਇਹਨੇ ਜਮਾਂ ਬਿਲਕੁਲ ਸਹੀ ਦੱਸਿਆ।
ਵਿੱਚ ਰਹਿੰਦੇ। ਠੀਕ ਹੈ ਜੀ।
ਤੇ ਆਹ ਆ ਗਿਆ ਫੁੱਲ ਵਾਲਾ।
ਮੀਡੀਅਮ ਆ ਗਿਆ। ਇਹ ਹੈਗਾ ਜੀ, ਹਾਂ, ਹਾਰਡ।
ਇਹ ਹਾਰਡ ਆ ਗਿਆ। ਤੇ ਇਹ ਦੇਖੋ ਦੋਸਤੋ, ਜਮਾਂ ਬਿਲਕੁਲ ਪੱਕ ਚੁੱਕਿਆ।
ਵਾਓ।
ਤੇ ਲਓ ਜੀ ਕਰੋ ਚੈੱਕ, ਆਹ ਸੌਫਟ, ਆਹ ਹਾਫ ਤੇ ਆਹ ਫੁੱਲ, ਮਤਲਬ ਬਿਲਕੁਲ ਸਹੀ ਵਰਕ ਕਰਦਾ ਜੀ।
ਸਹੀ। ਸਹੀ ਗੱਲ।
ਤੇ ਦੇਖ ਸਕਦੇ ਹੋ ਤੁਸੀਂ ਰੈੱਡ ਹੋਣਾ ਵੀ ਇਹ ਸਟਾਰਟ ਹੋ ਗਿਆ। ਤੇ ਗੈਜਟ ਮਤਲਬ
ਹਾਂਜੀ, ਤੇ ਇਹ 250 ਦਾ ਹੀ ਪਿਆ ਜੀ, ਕੋਈ ਜ਼ਿਆਦਾ ਮਹਿੰਗਾ ਵੀ ਨਹੀਂ ਹੈਗਾ, ਮਤਲਬ ਆਪਣੇ 240 ਕੁ ਰੁਪਈਆਂ ਦਾ ਜੀ, ਹਾਂ।
200 200 240 ਰੁਪਈਆਂ ਦਾ ਆ ਜਾਂਦਾ ਜੀ।
ਹਾਂਜੀ।
ਤੇ ਇਹ ਗੈਜਟ ਆਪਾਂ ਮੰਗਾ ਕੇ ਆਪਣੀ ਮਤਲਬ ਉਹਨੇ ਕੁ ਦੀ ਤਾਂ ਇਹ ਸਾਰੇ ਸੀਜ਼ਨ 'ਚ ਸਿਆਲਾਂ 'ਚ ਆਪਣੀ ਬਚਤ ਹੀ ਕਰ ਦੂਗਾ, ਕਿਉਂਕਿ ਗੈਸ ਵਗੈਰਾ ਦੀ ਵੀ ਬਚਤ ਕਰੂਗਾ ਜੀ ਹਨਾ।
ਸਹੀ ਗੱਲ ਹੈ ਜੀ, ਕਰ ਦੂਗਾ। ਹਾਂਜੀ, ਕਈ ਵਾਰ ਆਪਾਂ ਨੂੰ ਵਾਰੀ ਵਾਰੀ ਚੈੱਕ ਕਰਦੇ ਵੀ ਪਤਾ ਨਹੀਂ ਉਬਲੇ ਹੋਣਗੇ ਕਿ ਨਾ, ਵਾਰੀ ਵਾਰੀ ਚੱਕ ਲੈਂਦੇ ਵੀ ਚਲੋ ਹੋਰ ਪੱਕ ਲੈਣ ਦਿਓ, ਪਰ ਆਪਾਂ ਬਸ ਜਦੋਂ ਇਹਨੂੰ ਵਿੱਚ ਧਰਿਆ ਹੋਇਆ ਆਪਾਂ ਬਸ ਕਲਰ ਦੇਖ ਕੇ ਹੀ ਕਹਿ ਦਾਂਗੇ ਵੀ ਚਲੋ ਪੱਕ ਗਏ।
ਤੇ ਹੂੰ ਹੂੰ ਹਾਂਜੀ।
ਤੇ ਸੱਚੀ ਵੀ ਮਤਲਬ ਵਧੀਆ ਰਿਜ਼ਲਟ ਆਉਂਦਾ ਜੀ, ਉਹ ਦੇਖ ਸਕਦੇ ਹੋ ਵੀ ਸਾਰੇ ਜਿਹੜੇ ਅੰਡੇ ਆ ਵੀ ਇਹਦੇ ਅਕੋਰਡਿੰਗ ਵਧੀਆ ਪੱਕੇ ਨੇ।
ਹੂੰ ਯਾਰ ਹਾਂ ਰਮਨ, ਆਪਾਂ ਫੁੱਲ ਵੀ ਪਕਾ ਕੇ ਖਾਣੇ ਆ ਤੇ ਵਿੱਚ ਸਿੱਟ ਦੇ, ਜੋ ਚਿੱਟਾ ਹੋ ਗਿਆ ਉਦੋਂ ਆਂਡੇ ਆਪਾਂ ਨੂੰ ਪਤਾ ਲੱਗ ਜੂਗਾ ਵੀ ਹੁਣ ਪੱਕ ਗਏ।
ਹਾਂਜੀ ਹਾਂਜੀ।
ਤੇ ਆਹ ਰਿਜ਼ਲਟ ਆਪਾਂ ਦੇਖ ਹੀ ਲਏ ਦੋਸਤੋ ਵੀ ਮਤਲਬ ਪ੍ਰੋਪਰ ਸਹੀ ਜਿਹੜਾ ਇਹ ਦੱਸਦਾ ਗਾ, ਤੇ ਜਦੋਂ ਆਂਡੇ ਆਪਣੇ ਉਬਲ ਗਏ ਉਦੋਂ ਆਪਾਂ ਨੂੰ ਦੱਸ ਦੂਗਾ।
ਹਾਂਜੀ।
ਬਾਕੀ ਦੋਸਤੋ 240 ਰੁਪਏ ਦਾ, 250 ਰੁਪਏ ਦਾ, ਤੇ ਕੋਈ ਵੀ ਭਰਾ ਜੇਕਰ ਕਿਸੇ ਨੂੰ ਜ਼ਰੂਰਤ ਆ ਤਾਂ ਉਹ ਇਹ ਮੰਗਾ ਸਕਦਾ Amazon ਤੋਂ, Flipkart ਤੋਂ, ਐਗ ਟਾਈਮਰ ਦੇ ਨਾਂ ਤੇ ਭਰ ਕੇ ਦੋਸਤੋ ਨਿਕਲੂਗਾ। ਬਾਕੀ ਕੋਸ਼ਿਸ਼ ਕਰਾਂਗੇ ਵੀ ਲਿੰਕ ਵੀ ਤੁਹਾਨੂੰ ਦੇ ਦਾਂਗੇ ਡਿਸਕ੍ਰਿਪਸ਼ਨ 'ਚ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਧੰਨਵਾਦ ਜੀ।